ਪਹਿਲਾਂ ਤੇ 4 ਕੁਇੰਟਰਾਂ ਵਿੱਚ ਮੈਂ ਸੀ ਪਹਿਲਾਂ 4 ਕੁਇੰਟਰਾਂ ਵਿੱਚ ਮੈਂ ਸੀ ਸਟਾਰਟਿੰਗ ਵਿੱਚ 4 ਕੁਇੰਟਰਾਂ ਵਿੱਚ ਮੈਂ ਸੀ ਹੋਲੀ ਹੋਦੇ 8 ਕਿਤੀ 6 6 ਤੋਂ 8 8 ਤੱਕ ਇਹ ਤਾਂ ਵਧ ਗਈਏ ਉਹ ਤੇ ਬਹੁਤ ਮਹਾਰਾਜ ਦੀ ਕਿਰਪਾ ਵਾ ਵੀ ਪਿਛਲੇ ਸਾਲ 10 ਸਾਲ ਬਣਾਈ ਤੇ ਹਾਂ ਬਹੁਤ ਬਣਾਈਆਂ ਪਰ ਫੇਰ ਵੀ ਸੰਗਤ ਰਹਿ ਗਈ ਸੀ ਸੰਗਤ ਰਹਿਣ ਨਾਲ ਫਿਰ ਸਾਡੇ ਮਨ ਚ ਹੋਇਆ ਵੀ ਨਹੀਂ ਅਗਲੀ ਹੋਰ ਵਧਾਵਾਂਗੇ ਉਹ ਐੜ ਕੀ ਵਧਾਈ ਆ ਵੇਖੋ ਜੇ ਐੜ ਕੀ ਸੰਗਤ ਪੂਰੀ ਹੋ ਗਈ ਤੇ ਫੇਰ ਤਾਂ ਠੀਕ ਹੈ ਨਹੀਂ ਤੇ ਫੇਰ ਹੋਰ ਵਧਾ ਦਾਂਗੇ ਕੋਈ ਗੱਲ ਨਹੀਂ ਸੰਗਤ ਸਹਿਯੋਗ ਦੇਣ ਦੀ ਆ ਸੰਗਤ ਵੱਤ ਵਾਤ ਸਾਥ ਦੇਣ ਦੀ ਆ ਉਹ ਆਪ ਹੀ ਜੇ ਨਹੀਂ ਜਾਂਦੇ ਆਪ ਹੀ ਦਸਨ ਪਾਣੀ ਲੈ ਕੇ ਸਾਡੇ ਕੋ ਪਹੁੰਚ ਜਾਂਦੇ ਨੇ ਸਾਡੇ ਕੋ ਆ ਜਾਂਦੇ ਨੇ ਵੀ ਆਹ ਸਾਰਾ ਹਿਸਾਬਾ ਉਹ ਵਿੱਚ ਅਸੀਂ ਬਹੁਤ ਖੁਸ਼ ਹਾਂ ਇਸ ਚੀਜ਼ ਨੂੰ ਵੀ ਸੰਗ ਸਾਡਾ ਇੰਨਾ ਸਰਜਾ ਗਏ ਸਹੀ ਰੋਣ ਜੀ ਅਸੀਂ ਕਰੀ ਦੀ ਜਿਤਨਾ ਬਾਬਾ ਜੀ ਦਾ ਵਿਆਹ ਵਾ ਪੂਰਪ ਰੱਦ ਨੇ ਬਾਬੇ ਦਾ ਵਿਆਹ ਪਰ ਬਣਾਇਆ ਜਾਂਦਾ ਰਾਤ ਨੂੰ ਸੰਗ ਤੇ ਕੰਨ ਸਾਹਿਬ ਫੈੜਦੀ ਆ ਸੁੱਤੀ ਹੋਈ ਹੁੰਦੀ ਆ ਉਹਨਾਂ ਨੂੰ ਸਵੇਰੇ ਦੋ ਢਾਈ ਵੇ ਠਾਲ ਕੇ ਉਹਨਾਂ ਨੂੰ ਭਾਜੀ ਬਣ ਕੇ ਦੇਈਦੀ ਭਾਜੀ ਬੇਦਸਾਪੇ ਆਹ ਲਓ ਮਹਾਰਾਜਾ ਤੁਹਾਡੇ ਸੰਗ ਜੀ ਵਿਆਹ ਬਾਬਾ ਜੀ ਦਾ ਸਪੂਰਨ ਹੋਇਆ ਵਾ ਤੁਸੀਂ ਭਾਜੀ ਲਓ ਤੇ ਹੁਣ ਜਾਓ ਚਰਮਾਨੇ ਕਾਲ ਜ ਕਰ ਉਸ ਤੋਂ ਬਾਅਦ ਆਪਾਂ ਲੋਕਲ ਵੰਡੀ ਦੀ ਆ ਲੋਕਲ ਤੋਂ ਬਾਅਦ ਆਪਾਂ ਜੇ ਕੋਈ ਬਾਹਰੋਂ ਡਿਮਾਂਡ ਆਉਂਦੀ ਆ ਜਿੱਤੋਂ ਵੀ ਆਉਂਦੀ ਆ ਉਹਨਾਂ ਨੂੰ ਕਹਿੰਦੇ ਵੀ ਆਪਣੇ ਹੋਰ ਵੇਚ ਲੋ ਤੁਹਾਨੂੰ ਫੋਨ ਆਉਂਦੇ ਨੇ ਫਿਰ ਜਿੱਦਾਂ 10 ਘੰਟਾ ਜੋ ਫੋਨ ਆਏ ਫਿਰ ਇੱਕ ਬੋਰੀ ਇਹਨਾਂ ਨੂੰ ਇੱਕ ਬੰਦੇ ਨੂੰ ਭੇਜ ਦਿੱਤੀ ਉਹ ਫਿਰ ਅੱਜ ਲੱਗ ਲੱਗ ਅਜਲਨ ਦਾ ਲੁਧਿਆਣਾ ਦਿੱਲੀ ਕਿੱਥੇ ਵੀ ਆ ਉਹ ਵੰਡ ਲੈਂਦੇ ਨੇ ਆਪ ਬੱਚੇ ਟਾਈਮ ਤਾਂ ਬਹੁਤ ਜ਼ਿਆਦਾ ਲੱਗਦਾ ਨਾਲ ਟਾਈਮ ਕਾਫੀ ਟਾਈਮ ਤਾਂ ਲੱਗਣਾ ਜੀ ਇਹਨੂੰ ਅੱਜ ਅੱਜ ਤੇ 4-3 ਹੋ ਗਈ ਆ 8 ਕਰ ਦਿਨ ਲੱਗੇ ਹੋਏ ਇਹਨਾਂ ਨੂੰ ਲੱਗੇ ਨੇ ਤੇ ਅਜੇ 4 ਦਿਨਾਂ ਦੇ ਹੋਰ ਲੱਗਣੇ ਨੇ ਇਸ ਵੇਲੇ 7 ਵਜੇ ਲੱਗਦੇ ਮੁਰਗੇ ਕੱਲ ਤੋਂ ਮੁਰਗੇ ਪਲੰਬਰਾਂ ਦੀ ਟੀਮ ਇੱਕ ਆਉਣੀ ਆ ਉਹ ਵੀ ਪੈਕਿੰਗ ਕਰਦੇ ਦੇਣੇ ਉਹਨਾਂ ਨੂੰ ਪੈਕਿੰਗ ਕਰਾਇਆ ਜਾਂਦੇ ਆ ਅੱਗੇ ਵੀ ਅਸੀਂ ਸਹਿਯੋਗ ਨਾਲ ਸੰਗਤਾਂ ਦੇ ਸਹਿਯੋਗ ਨਾਲ ਹੀ ਮਠਿਆਈ ਵੰਡੀ ਦੀ ਆ ਵਿਆਹਪੁਰ ਤੋਂ ਅਗਲੇ ਦਿਨ ਅਸੀਂ ਵਟਣੀ ਸ਼ੁਰੂ ਕਰ ਦਿੰਦੇ ਆ ਮਠਿਆਈ ਤੇ 5 4 5 ਜਨ ਦੇ ਵਿੱਚ ਸਾਨੂੰ ਲੱਗ ਜਾਂਦੇ ਨੇ ਮਠਿਆਈ ਵੰਦਦੇ ਆ ਵੰਦਦੇ ਇਹ ਹਰ ਕਿਸੇ ਦੇ ਘਰ ਤਕਰੀਬਨ ਜਿਹੜੇ ਆਪਣੇ ਸੱਜਣ ਮਿੱਤਰ ਹੁੰਦੇ ਜਿਨ੍ਹਾਂ ਨੇ ਸੇਵਾ ਦਿੱਤੀ ਹੁੰਦੀ ਆ ਉਹਨਾਂ ਦੇ ਘਰ ਆਪ ਪਹੁੰਚਾ ਕੇ ਆਈ ਦੀ ਆ ਲੋਕਲ ਅਸੀਂ 5-7 ਕਿਲੋਮੀਟਰ ਤੱਕ ਤੇ ਆਪ ਹੀ ਸਾਰਾ ਦੇ ਘਰਾਂ 'ਚ ਪਹੁੰਚਾ ਕੇ ਆਉਂਦੇ ਆ ਕਹਿੰਦੇ ਨੂੰ ਇੱਥੇ ਆਉਂਦੀ ਲੋੜ ਨਹੀਂ ਪੈਂਦੀ ਹਰ ਇੱਕ ਦੇ ਘਰ ਆ ਪਹਚਾਈਦੀ ਆ ਕਈਆਂ ਨੂੰ ਇੱਕ ਪੈਕਟ ਦਈਦਾ ਤੇ ਉਹ ਕਹਿੰਦੇ ਭਾਜੀ ਮੇਰਾ ਰਿਸ਼ਤੇਦਾਰ ਜੀ ਉਹਨੂੰ ਮੈਂ ਭੇਜਣੀ ਆ ਸਾਨੂੰ ਦੋ ਪੈਕਟ ਹੋਰ ਦੇ ਦਿਓ ਚਾਰ ਪੈਕਟ ਜਦ ਤੱਕ ਸਾਡੇ ਕੋਲ ਭਾਜੀ ਰਹਿੰਦੀ ਆ ਅਸੀਂ ਕਿਸੇ ਨੂੰ ਨਾ ਨਹੀਂ ਕਰਦੇ ਜਿਹੜਾ ਮਰਜ਼ੀ ਹੋਵੇ ਜਿਹਨੂੰ ਹਰ ਇੱਕ ਨੂੰ ਪਹਚਾਈਦੀ ਆ ਸਾਡੇ ਭਾਜੀ ਇੱਕ ਪਲੰਬਰਾਂ ਦੀ ਟੀਮ ਆਉਂਦੀ ਆ ਉਹਦੇ ਘੱਟੋ ਘਾਟੇ ਤੇ 50 ਮੈਂਬਰ ਹੁੰਦੇ ਨੇ ਤੇ ਉਹ ਇੱਥੇ ਸਾਰਾ ਦਿਨ ਫਿਰ ਪੈਕ ਕਰਦੇ ਨੇ ਉਸ ਤੋਂ ਬਾਅਦ ਫਿਰ ਹੋਰ ਗੁਰਦੁਆਰਾ ਸਾਹਿਬ ਦੀ ਜਿਹੜੇ ਸਾਡੀ ਟੀਮ ਦੇ ਮੈਂਬਰ ਬਾਕੀ ਨੇ ਜੋੜਾ ਘਰ ਸੋਸਾਇਟੀ ਦੇ ਉਹ ਵੀ ਆਉਂਦੇ ਨੇ ਕੋਈ ਦਿਨੇ ਹੁੰਦਾ ਕੋਈ ਰਾਤ ਨੂੰ ਹੁੰਦਾ ਰਾਤੀ 12 ਵਜੇ ਕੋਈ ਤੱਕ ਅਸੀਂ ਪੈਕ ਕਰਦੇ ਰਹਿੰਦੇ ਦੋ ਦਿਨ ਸਾਨੂੰ ਪੈਕ ਕਰਨ ਤੇ ਲੱਗ ਜਾਂਦੇ ਨੇ ਸਿਰਫ ਅੱਜ ਸ਼ਾਹੀ ਇਹ ਉਹਦੇ ਹੁੰਦਾ ਵਾ ਪਤਾ ਨਹੀਂ ਇਹ ਕੀ ਗੁਰਨਾਨਕ ਸਾਹਿਬ ਦਾ ਗੁਰਪੁਰਬ ਗੁਰਪੁਰਬ ਕੋਈ ਵੀ ਹੋਵੇ ਲੇਕਿਨ ਅੱਜ ਤਾਂ ਭਾਜੀ ਦਾ ਪ੍ਰੋਗਰਾਮ ਬਣਿਆ ਸਾਡਾ ਥੋੜੀ ਹੌਲੀ ਥੋੜੀ ਦੇਰ ਤੋਂ ਹੌਲੀ-ਹੌਲੀ ਵਧ ਵਧ ਕੇ ਵਧ ਵਧ ਕੇ ਸੰਗਤ ਦੇ ਸਹਿਯੋਗ ਨਾਲ ਹੀ ਵਧਣ ਲਿਆ ਸੰਗਤ ਵਧੋ ਵਧੀ ਕੋਈ ਖੰਡ ਦੀ ਬੋਰੀ ਫੜਾ ਜਾਂਦਾ ਕੋਈ ਘਿਓ ਦੀ ਬੋਰੀ ਪੀਪਾ ਫੜਾ ਜਾਂਦਾ ਕੋਈ ਰਿਫਾਇਨਡ ਦਾ ਕੋਈ ਸਰੋਂ ਦਾ ਤੇਲ ਦਾ ਅਸੀਂ ਕਿਹਨੂੰ ਨਾਂ ਹੀ ਕਹੀਏ ਤੇ ਆਪੇ ਕਹਿੰਦੇ ਕਹਿੰਦੇ ਭਾਜੀ ਆਪਕਾ ਭਾਦੀ ਨਹੀਂ ਬਣਦੀ ਸਾਨੂੰ ਸੇਵਾ ਨਹੀਂ ਲਈ ਤੁਸੀਂ ਜਿਹੜਾ ਕੋਈ ਵੇਖਣ ਹੁੰਦਾ ਕੋਈ ਪੈਸੇ ਦਾਨ ਕਰ ਜਾਂਦਾ ਵੀ ਲਓ ਜੀ ਭਾਜੀ ਸਾਡੋਂ ਸਾਡੀ ਸੇਵਾ ਕਰੋ ਸਾਡੀ ਸਿਰਾ ਕਰੋ ਇਤਨਾ ਹੀ ਸੰਗਤ ਦੇ ਸਹਿਯੋਗ ਨਾਲ ਹੀ ਸਭ ਕੁਝ ਹੁੰਦਾ ਉਹ ਕੱਲਾ ਬੰਦਾ ਕੋਈ ਨਹੀਂ ਕਰ ਸਕਦਾ